ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜੀ ਤੁਹਾਡਾ ਆਪਦਾ ਹੀ ਚੈਨਲ, ਤੁਹਾਡਾ ਹੀ ਚੈਨਲ ਹੈ ਜੀ। ਤੁਸੀਂ ਪਹੁੰਚੇ ਹੋ, ਬਹੁਤ ਖੁਸ਼ੀ ਹੋਈ ਤੇ ਬਹੁਤ ਸਾਰੀ ਮਸ਼ੀਨਰੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਜੀ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ, ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਚਾਹੀ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਲੋਗਨ ਡੀਜ਼ਲ ਤੇ ਗੱਡੀ ਆਪਣੇ ਕੋਲੇ ਪਹੁੰਚੀ ਆ ਪਹਿਲੀ। 2009 ਮਾਡਲ ਗੱਡੀ ਆ ਜੀ, 24/5 ਤੱਕ ਪਾਸਿੰਗ ਇਹਦੀ ਪਈ ਆ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆ। 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਵਧੀਆ ਸੋਹਣੀ ਗੱਡੀ ਹੈ ਜੀ। ਤੇ ਪਾਤੜਾਂ ਏਰੀਏ 'ਚ ਗੱਡੀ ਖੜੀ ਆ, ਮਿਊਜ਼ਿਕ ਸਿਸਟਮ ਵਧੀਆ ਸੀ ਤੇ ਸਾਰਾ ਕੁਝ ਹੀ ਓਕੇ ਆ ਜੀ, ਟਾਇਰ ਟੱਪਾ ਸਾਰਾ ਕੁਝ। ਮਾਲਕ ਨੇ ਸਾਰਾ ਕੰਮ ਟੋਟਲ ਕਰਵਾ ਰੱਖਿਆ ਗਾ। ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਕੋਈ ਵੀ ਦੇਖਣ ਦਾ ਚਾਹਵਾਨ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਕਿਸੇ ਨੇ ਟਰਾਈ ਲੈਣੀ ਹੋਵੇ, ਜਾ ਕੇ ਦੇਖ ਲਿਓ। ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ, ਘਰੇ ਖੜੀ ਆ ਮਾਲਕ ਦੀ, ਮਾਲਕ ਨੇ ਵਧੀਆ ਰੱਖੀ ਹੋਈ ਹੈ ਤੇ ਸਾਰਾ ਕੁਝ ਮਤਲਬ ਕਿ ਫੋਟੋਆਂ 'ਚ ਦਿਖ ਹੀ ਰਿਹਾ ਹੈਗਾ। ਮਾਲਕ ਬਾਈ ਦਾ ਜਿਹੜਾ ਨੰਬਰ ਹੈ ਸਕਰੀਨ ਤੇ ਆਪਾਂ ਦੇ ਰੱਖਿਆ, 99146 90099, ਗੱਲ ਤੁਸੀਂ ਕਰ ਸਕਦੇ ਹੋ। ਨੰਬਰ ਸੈਕਿੰਡ ਤੇ ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਆ ਬਈ। ਸਵਿਫਟ ਗੱਡੀ ਆ, ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਸਵਿਫਟ VDI ਹੈ ਜੀ, ਨੰਬਰ ਦਿੱਲੀ ਆ, ਫਸਟ ਓਨਰ ਗੱਡੀ ਆ, ਗੱਡੀ 80,000 ਚੱਲੀ ਹੋਈ ਆ ਤੇ ਸਾਰਾ ਕੁਝ ਵਧੀਆ ਹੈਗਾ। ਸੁਨਾਮ 'ਚ ਖੜੀ ਹੈ, ਮਾਲਕ ਦਾ ਏਰੀਆ ਸੁਨਾਮ ਹੈ ਤੇ ਗੱਡੀ 13 ਮਾਡਲ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਓਨਰ ਜਿਹੜੇ ਹੈਗੇ ਆ, ਉਹਨਾਂ ਦਾ ਨਾਮ ਕਰਮਜੀਤ ਸੰਧੂ ਹੈਗਾ। ਤੇ ਕਿਸੇ ਨੇ ਚਲਾ ਕੇ ਦੇਖਣੀ ਹੋਵੇ ਜੀ ਗੱਡੀ, ਕਿਸੇ ਨੇ ਚੈੱਕ ਕਰਨੀ ਹੈ, ਜਾ ਕੇ ਦੇਖ ਲਿਓ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਆਪਾਂ ਨੂੰ ਸੀਟ ਕਵਰ ਬਿਲਕੁਲ ਨਵੇਂ ਫਰੈਸ਼ ਚੜੇ ਚੜਾਏ ਮਿਲ ਜਾਣਗੇ। ਬਿਲਕੁਲ ਨਵੀਂ ਗੱਡੀ ਹੈ ਜੀ, ਸ਼ੋਰੂਮ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ। ਕੋਈ ਨਾ ਤਾਂ ਡੈਂਟ, ਨਾ ਕੋਈ ਗਲੀ ਸੜੀ ਹੋਈ, ਨਾ ਕੋਈ ਲੱਗੀ ਹੋਈ, ਵਧੀਆ ਸਾਫ ਸੁਥਰੀ ਜੀ। ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਜਾ ਕੇ ਦੇਖ ਲਿਓ। 2,90,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਅੱਗੇ ਸਰਵਿਸ ਸੁਰਵਿਸ ਸਾਰੀ ਹੋਈ ਹੈਗੀ, 13 ਮਾਡਲ ਹੈ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਨੰਬਰ ਬਾਈ ਦਾ 98777 23204, ਮਾਲਕ ਨਾਲ ਗੱਲ ਕਰ ਲਿਓ ਆਪੇ ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਗਾ।
ਤੇ ਤੁਸੀਂ ਕਾਫੀ ਕਮੈਂਟ bullet ਵਾਸਤੇ ਕਰ ਰਹੇ ਸੀਗੇ ਤੇ ਆਪਾਂ ਤੁਹਾਡੇ ਖਾਤਰ ਇੱਕ bullet ਵੀ ਲੈ ਕੇ ਪਹੁੰਚੇ ਹਾਂ। Bullet ਹੈ ਜੀ 2017 ਮਾਡਲ, ਫਸਟ ਓਨਰ ਹੈ ਜੀ, ਬਠਿੰਡਾ ਨੰਬਰ ਹੈ, ਸੇਲ ਕਰਨਾ ਇਹਨਾਂ ਨੇ ਤੇ ਬਿਲਕੁਲ ਨਵਾਂ ਜੀ, ਫਰੈਸ਼। ਇੱਕ ਤਰ੍ਹਾਂ ਦਾ ਆਪਾਂ ਜਿਵੇਂ ਕਿ ਸ਼ੋਰੂਮ ਦੇ ਵਿੱਚੋਂ ਕਢਵਾ ਕੇ ਲਿਆਉਂਦੇ ਹਾਂ, ਉਹੇ ਜਿਹਾ ਹੀ ਪਿਆ ਹੈਗਾ। ਤੇ ਸਾਰੀ ਅਸੈਸਰੀ ਜਿੰਨਾ ਕੁਝ ਵੀ ਨਾਲ ਆਉਂਦਾ, ਜਿੰਨਾ ਸਮਾਨਾਂ ਨਾਲ ਆਉਂਦਾ, ਸਾਰਾ ਕੁਝ ਨਾਲ ਹੈ। ਤੇ ਟਾਇਰ ਆਪਾਂ ਨੂੰ ਦੋਵੇਂ ਬਿਲਕੁਲ ਨਵੇਂ ਮਿਲ ਜਾਣਗੇ ਜੀ। ਤੇ ਡਿਮਾਂਡ 1.75, ਇੱਕ ਵਾਰੀ 1,75,000 ਰੁਪਈਆ। ਮਾਲਕ ਨੇ ਆਖਿਆ ਵੀ ਰੇਟ ਕਰ ਲਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਉਂਦਾ ਤਾਂ ਆ ਕੇ ਦੇਖ ਸਕਦੇ ਹੋ। ਤੇ ਬਠਿੰਡਾ ਹੀ ਇਹਨਾਂ ਦਾ ਏਰੀਆ ਜੀ। ਤੇ ਵਧੀਆ bullet ਹੈ ਜੀ, ਸ਼ੌਂਕ ਨਾਲ ਮਾਲਕ ਨੇ ਕਢਵਾਇਆ ਸੀਗਾ ਤੇ ਵੇਚਣਾ ਹੁਣ ਕਿਸੇ ਕਾਰਨ ਕਰਕੇ, ਚੱਲਿਆ ਵੀ ਬਹੁਤ ਘੱਟ ਹੋਇਆ ਹਾਂ। ਸਿਰਫ 14,343 ਕਿਲੋਮੀਟਰ ਮਾਲਕ ਨੇ ਹਾਲੇ ਤੱਕ ਚਲਾਇਆ ਗਾ। ਤੇ ਜਾ ਕੇ ਦੇਖ ਸਕਦੇ ਹੋ ਤੁਸੀਂ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, 7502952222। ਗੱਲਬਾਤ ਤੁਸੀਂ ਆਪੇ ਕਰ ਲਿਓ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਹੁਣ ਆਪਾਂ ਆਪਣੇ ਚੈਨਲ ਦੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਜੀ। ਜੇ ਕਿਸੇ ਨੇ ਬਈ ਐਡ ਕਰਵਾਉਣੀ ਆ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਹਰੇ ਜਿਹੇ ਅੱਖਰਾਂ 'ਚ ਲਿਖਿਆ ਪਿਆ ਹੋਊਗਾ ਇੱਕ ਪਾਸੇ ਚੁੰਡ 'ਚ, ਉੱਪਰ ਧਿਆਨ ਦਿਓ। ਜੇ ਕਿਸੇ ਨੇ ਬਈ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਮੋਟਰਸਾਈਕਲ ਹੈ, ਕੋਈ ਛੋਟਾ ਹਾਥੀ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ, ਜਮਾਂ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਜੇ ਤੁਸੀਂ ਐਡ ਕਰਵਾਉਣੀ ਆ ਆਪਣੇ ਕੋਲੇ ਇੱਕ ਤਾਂ ਵੀਡੀਓ ਵਧੀਆ ਬਣਾ ਕੇ ਭੇਜ ਦਿਓ ਤੇ 10-12 ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ, ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਆਪਾਂ ਲਗਾ ਦੇਵਾਂਗੇ ਤੁਹਾਡੇ ਆਪਦੇ ਆਪਣੇ ਚੈਨਲ ਦੇ ਉੱਪਰ ਜੀ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਬਸ ਆਪਣੇ ਕੋਲੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਜੇ ਚੈਨਲ ਤੇ ਤੁਸੀਂ ਪਹੁੰਚੇ ਹੋ ਤੇ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਚੈਨਲ ਤੇ ਹਰ ਰੋਜ਼ ਡੇਲੀ ਇਸੇ ਤਰ੍ਹਾਂ ਦੀ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ ਜੀ। ਤੇ ਵੀਡੀਓ ਵਧੀਆ ਲੱਗੀ ਆ, ਪਸੰਦ ਆਈ ਆ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਲਾਈਕ ਵੀ ਵੀਡੀਓ ਨੂੰ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਫੁੱਲ। ਤੁਹਾਡਾ ਹੀ ਚੈਨਲ ਆ, ਤੁਹਾਡਾ ਆਪਦਾ।
ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, 2011 ਮਾਡਲ ਮੋਟਰਸਾਈਕਲ ਹੈ ਜੀ ਤੇ ਬਸੀ ਪਠਾਣਾ ਮਾਲਕ ਦਾ ਏਰੀਆ, ਤੇ ਕਿਸੇ ਨੇ ਦੇਖਣਾ, ਚਲਾ ਕੇ ਦੇਖਣਾ, ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਤੇ ਮੋਟਰਸਾਈਕਲ ਤੁਸੀਂ ਆਪ ਹੀ ਦੇਖ ਲਓ, ਕੰਡੀਸ਼ਨ ਆਲ ਓਕੇ ਆ, ਪਲਟੀਨਾ ਜੀ, 2011 ਦੇ ਵਿੱਚ ਇਹਨਾਂ ਨੇ ਲੇਤਾ ਸੀਗਾ ਤੇ ਪਹਿਲਾਂ ਵਾਲੀ ਚੀਜ਼ ਤਾਂ ਪਹਿਲਾਂ ਵਾਲੀ ਹੈ ਜੀ, ਤੇ ਹੁਣ ਤਾਂ ਚਲੋ ਇਹੋ ਜਿਹੀ ਚੀਜ਼ ਨਹੀਂ ਬਣਦੀ, ਪਹਿਲਾਂ ਤੁਹਾਨੂੰ ਪਤਾ ਹੀ ਹੈ ਜੀ। ਤੇ ਪੁਰਾਣਾ ਮੋਟਰਸਾਈਕਲ ਹੈ ਤੇ ਵਧੀਆ ਜੀ। 26,000 ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਰੇਟ ਕਰ ਲਾਂਗੇ। ਇੱਕ ਵਾਰੀ ਸਿਰਫ 26,000 ਰੁਪਏ ਇਹਨਾਂ ਨੇ ਕਿਹਾ ਹੈਗਾ। ਕਿਸੇ ਨੂੰ ਪਸੰਦ ਆਉਂਦਾ, ਕੋਈ ਦੇਖਣ ਦਾ ਚਾਹਵਾਨ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਜਾ ਕੇ ਦੇਖ ਲਿਓ। ਬਸੀ ਪਠਾਣਾ ਖੜਾ ਹੈਗਾ ਘਰੇ। ਨੰਬਰ 8699033464 ਮਾਲਕ ਬਾਈ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਨੈਨੋ ਗੱਡੀ ਲੈ ਕੇ ਪਹੁੰਚੇ ਹਾਂ ਬਾਈ। ਨੈਨੋ ਗੱਡੀ ਹੈ, 2012 ਮਾਡਲ ਇਹਨਾਂ ਨੇ ਆਖਿਆ ਮਾਡਲ ਜੀ, ਤੇ ਮਲੇਰਕੋਟਲਾ ਮਾਲਕ ਦਾ ਏਰੀਆ, ਇੰਜਣ ਗੇਅਰ ਓਕੇ ਆ ਜੀ। ਤੇ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ ਚਾਰੇ ਪਾਸੋਂ, ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋ। ਤੇ ਰੰਗ ਵੀ ਠੀਕ ਹੈ, ਪੰਜਾਬ ਨੰਬਰ ਹੈ, ਰੇਟ 62,000 ਰੁਪਏ ਕਿਹਾ ਇਹਨਾਂ ਨੇ। ਤੇ ਮਲੇਰਕੋਟਲੇ ਮਾਲਕ ਦੇ ਘਰੇ ਤੁਹਾਨੂੰ ਗੱਡੀ ਆਹ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਨੰਬਰ ਹੈ ਜੀ 8264481001। ਗੱਲਬਾਤ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ। ਤੇ ਇੱਕ ਤੁਸੀਂ ਹੁਣ ਗੱਡੀ ਦੇਖੋ ਜੀ, ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ ਸਿਰਫ 49,000 ਦੀ, ਤੇ 2000 ਪੂਰਾ ਮਾਡਲ ਹੈ, ਜ਼ਿਲ੍ਹਾ ਬਰਨਾਲਾ ਜੀ, ਤੇ ਬੈਟਰੀ ਨਵੀਂ ਹੈ, ਗੱਡੀ ਦਾ ਸਾਰਾ ਕੰਮ ਕਰਵਾ ਰੱਖਿਆ। 49,000 ਦੇ ਵਿੱਚ ਇਹਨਾਂ ਨੇ ਵੇਚਣੀ ਹੈ, ਰੇਟ ਹੋਰ ਵੀ ਘੱਟ ਹੋ ਜਾਊਗਾ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਜੀ, ਨੰਬਰ 98765 ਤੇ 57696। ਗੱਲਬਾਤ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਵਧੀਆ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਫੇਸਬੁੱਕ ਤੇ, WhatsApp ਤੇ, ਜਿੱਥੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਅਗਲੀ ਵੀਡੀਓ 'ਚੋਂ ਆਪਾਂ ਤੁਹਾਡੇ ਖਾਤਰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ, ਘਰ, ਕੋਠੀ, ਮਕਾਨ ਲੈ ਕੇ ਪਹੁੰਚੀਏ ਦੱਸੋ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਕੋਠੀ ਹੈ, ਚਾਹੇ ਗੱਡੀ ਹੈ, ਮੋਟਰਸਾਈਕਲ ਹੈ, ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈਗਾ।